ਫੀਚਰ ਫਿਲਮ ਉਹ ਲਗਭਗ ਦੋ ਸਵਾ ਦੋ ਘੰਟਿਆਂ ਦੀ ਹੁੰਦੀ ਹੈ। ਮਤਲਬ ਇੱਕ ਫਿਲਮ ਆ ਜਿਹੜੀ ਉਹ ਇੱਕ ਵੈਬ ਸੀਰੀਜ਼ ਦੇ ਇੱਕ ਸੀਜ਼ਨ ਨਾਲੋਂ ਅੱਧੀ ਹੁੰਦੀ ਹੈ, ਬਟ ਉਹਦੇ ਤੇ ਪੈਸਾ ਜ਼ਿਆਦਾ ਲੱਗਦਾ, ਕਿਉਂਕਿ ਫੀਚਰ ਫਿਲਮ ਜਦੋਂ ਬਣਾਈ ਜਾਂਦੀ ਆ ਤਾਂ ਸਟਾਰ ਜਿਹੜੀ ਆ ਪਾਵਰ, ਜਿਹੜੇ ਹੀਰੋ ਹੀਰੋਇਨ ਨੇ ਜਾਂ ਦੋ ਚਾਰ ਹੋਰ ਮੇਨ ਐਕਟਰ ਨੇ, ਉਹ ਨੋਨ ਲੈਣੇ ਪੈਂਦੇ ਨੇ ਜਾਂ ਲਏ ਜਾਂਦੇ ਨੇ। ਮੈਂ ਆਪਣੀ ਗੱਲ ਨਹੀਂ ਕਰ ਰਿਹਾ, ਮੈਂ ਵੈਸੇ ਪੰਜਾਬੀ ਸਿਨੇਮਾ ਦੀ ਗੱਲ ਕਰ ਰਿਹਾ, ਤਾਂ ਕਿ ਦਰਸ਼ਕ ਦਾ ਜਿਹੜਾ ਧਿਆਨ ਆ ਉਹ ਉਸ ਫਿਲਮ ਵੱਲ ਜਾਵੇ ਤੇ ਉਸ ਫਿਲਮ ਤੇ ਪੈਸੇ ਵੀ ਆ ਜਿਹੜੇ ਉਹ, ਕਿਉਂਕਿ ਸਟਾਰ ਸਭ ਤੋਂ ਵੱਧ ਖਰਚਾ ਜਿਹੜਾ ਕਿਸੇ ਫਿਲਮ ਦੇ ਬਜਟ ਦਾ ਉਹ ਸਟਾਰ ਵਧਾਉਂਦੇ ਨੇ, ਉਹਨਾਂ ਨੂੰ ਸਭ ਤੋਂ ਵੱਧ ਪੈਸੇ ਦਿੱਤੇ ਜਾਂਦੇ ਨੇ। ਜੇ ਮੰਨ ਲਓ ਕਿਸੇ ਫਿਲਮ ਦਾ ਬਜਟ ਪੰਦਰਾਂ ਕਰੋੜ ਆ ਤੇ ਉਹਦੇ 'ਚ ਪੰਜਾਬੀ ਦੇ ਦੋ ਤਿੰਨ ਵੱਡੇ ਸਟਾਰ ਨੇ, ਤਾਂ ਤੁਸੀਂ ਇਹ ਸਮਝ ਲਿਓ ਕਿ ਪੰਦਰਾਂ ਕਰੋੜ ਚੋਂ ਦਸ ਕਰੋੜ ਤਾਂ ਉਹੀ ਲੈ ਗਏ। ਇਸ ਕਰਕੇ ਵੱਧ ਫਿਕਰ ਹੁੰਦਾ ਪ੍ਰੋਡਿਊਸਰ ਨੂੰ ਕਿ ਇਹ ਫਿਲਮ ਬਾਕਸ ਆਫਿਸ ਤੇ ਪੈਸੇ ਪੂਰੇ ਕਰੂਗੀ ਜਾਂ ਨਹੀਂ ਕਰੂਗੀ। ਦੂਜੇ ਪਾਸੇ ਜਿਹੜੀ ਹੁੰਦੀ ਆ ਵੈਬ ਸੀਰੀਜ਼, ਉੱਥੇ ਸਾਡੇ ਤੇ ਇਸ ਕਿਸਮ ਦਾ ਕੋਈ ਦਬਾਅ ਨਹੀਂ ਹੁੰਦਾ ਕਿ ਕੋਈ ਬਹੁਤ ਵੱਡੇ ਸਟਾਰਾਂ ਨੂੰ ਲਓ ਜਾਂ ਵੈਲ ਨੋਨ ਜਿਹੜੇ ਐਕਟਰ ਆ ਉਹਨਾਂ ਨੂੰ ਲਓ, ਕਿਉਂਕਿ ਉੱਥੇ ਬਜਟ ਘੱਟ ਹੁੰਦਾ। ਔਰ ਖਾਸ ਕਰਕੇ ਜਿਹੜੀ ਮੇਰੀ ਜੋ ਮੇਰਾ ਸੁਭਾਅ ਰਲਦਾ ਹੈਗਾ ਸਰਦਾਰ ਸੁਮਿਤ ਸਿੰਘ ਨਾਲ ਔਰ ਕੇਬਲ ਵਨ ਨਾਲ, ਸਾਗਾ ਕੰਪਨੀ ਨਾਲ, ਉਹ ਇਸੇ ਲਈ ਰਲਦਾ ਕਿ ਮੈਂ ਨੋਨ ਵੱਡੇ ਐਕਟਰਾਂ ਦੇ ਨਾਲ ਫਿਲਮ ਬਣਾਉਣ ਦੇ ਹੱਕ 'ਚ ਨਹੀਂ ਗਾ। ਮੈਂ ਚੰਗੇ ਨਵੇਂ ਮੁੰਡੇ, ਨਵੀਆਂ ਕੁੜੀਆਂ, ਜਿਹੜੇ ਚੰਗੇ ਐਕਟਰ ਨੇ ਥੀਏਟਰ ਦੇ ਬੈਕਗਰਾਉਂਡ ਵਾਲੇ ਜਾਂ ਵੈਸੇ ਹੀ, ਮਤਲਬ ਕਈ ਵਾਰ ਚੰਗੇ ਐਕਟਰ ਹੁੰਦੇ ਨੇ, ਜ਼ਰੂਰੀ ਨਹੀਂ ਹੁੰਦਾ ਉਹਨਾਂ ਨੇ ਥੀਏਟਰ ਕੀਤਾ ਹੋਵੇ, ਮੈਂ ਹਮੇਸ਼ਾ ਉਹਨਾਂ ਨੂੰ ਲੈ ਕੇ ਫਿਲਮ ਬਣਾਉਣਾ, ਉਹਨਾਂ ਨੂੰ ਲੈ ਕੇ ਮੈਂ ਵੈਬ ਸੀਰੀਜ਼ ਬਣਾਉਣਾ। ਔਰ ਵੈਬ ਸੀਰੀਜ਼ ਦੇ ਵਿੱਚ ਉਹ ਜ਼ਿਆਦਾ ਅੱਛੇ ਤਰੀਕੇ ਨਾਲ ਆ ਜਿਹੜਾ ਆ ਉਹ ਯੂਜ਼ ਹੋ ਸਕਦੇ ਹੁੰਦੇ ਆ ਚੰਗੇ ਐਕਟਰ। ਤੁਸੀਂ ਦਾਰੋ ਦੇ ਵਿੱਚ ਦੇਖਿਆ ਹੋਊਗਾ, ਤੁਸੀਂ ਇਹਦੇ 'ਚ ਵੀ ਦੇਖੋਗੇ, ਤੁਸੀਂ ਮੇਰੇ ਅਗਲੀ ਵੈਬ ਸੀਰੀਜ਼ ਆ ਸੁੱਖਾ ਰੇਟਰ ਉਹਦੇ 'ਚ ਵੀ ਦੇਖੋਗੇ, ਕੇਬਲ ਵਨ ਦੀਆਂ ਦੂਜੀਆਂ ਵੈਬ ਸੀਰੀਜ਼ ਨੇ, ਚਾਹੇ ਫਿਰੌਤੀ ਆ ਚਾਹੇ ਲੱਕੜ ਬੱਗੇ ਆ, ਉਹਨਾਂ ਨੂੰ ਵੀ ਦੇਖੋਗੇ ਤਾਂ ਤੁਹਾਨੂੰ ਸਟਾਰਾਂ ਦੇ ਮੁਕਾਬਲੇ ਐਕਟਰ ਦੇਖਣ ਨੂੰ ਮਿਲਣਗੇ। ਇਸ ਕਰਕੇ ਜਿਹੜੀ ਵੈਬ ਸੀਰੀਜ਼ ਆ ਉਹਦਾ ਉਸ ਕਿਸਮ ਦਾ ਇਕਨੋਮਿਕਸ ਨਹੀਂ ਹੁੰਦਾ ਜਿਹੜਾ ਸਿਨੇਮੇ ਦਾ, ਫਿਲਮ ਦਾ, ਥੀਏਟਰ 'ਚ ਲੱਗਣ ਵਾਲੀ ਫਿਲਮ ਦਾ ਹੁੰਦਾ। ਇਹ ਸਮਝਣੀ ਗੱਲ ਬਹੁਤ ਜ਼ਰੂਰੀ ਹੈ, ਕਿਉਂਕਿ ਆਮ ਲੋਕਾਂ ਨੂੰ ਇਸ ਇਕਨੋਮਿਕਸ ਦੀ ਸਮਝ ਨਹੀਂ ਹੁੰਦੀ ਕਿ ਅਸਲ 'ਚ ਸਿਨੇਮੇ ਦੀ ਇਕਨੋਮਿਕਸ ਹੈ ਕੀ। ਉਹ ਆਹੀ ਗੱਲ ਆ ਕਿ ਜਦੋਂ ਅਸੀਂ ਮੰਨ ਲਓ ਇੱਕ ਫਿਲਮ, ਆਮ ਫਿਲਮ ਜਿਹਦੇ 'ਚ ਅਸੀਂ ਬਹੁਤ ਵੱਡੇ ਸਟਾਰ ਨਹੀਂ ਲੈਂਦੇ, ਤਾਂ ਉਹ ਤਿੰਨ ਚਾਰ ਕਰੋੜ ਦੀ ਬਣਦੀ ਹੈ, ਤੇ ਇੱਕ ਵੈਬ ਸੀਰੀਜ਼ ਉਹ ਕਰੋੜ ਡੇਢ ਕਰੋੜ ਦੀ ਬਣ ਜਾਂਦੀ।